ਹਾਂਜੀ, ਸਭ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਤੁਹਾਡਾ ਆਪਣਾ ਜਗਨਨਾਥ ਜੱਗੀ, ਪ੍ਰਧਾਨ ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ। ਸੋ ਉਮੀਦ ਕਰਦਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਮੈਂ ਅੱਜ ਇੱਕ ਬਹੁਤ ਜ਼ਰੂਰੀ ਮਸਲੇ ਸੰਬੰਧੀ ਜਿਹੜਾ ਤੁਹਾਡੇ ਨਾਲ ਲਾਈਵ ਹੋਇਆ, ਜੋ ਕਿ ਕਾਫੀ ਦਿਨਾਂ ਤੋਂ ਅੰਦਰ ਗੱਲ ਚੱਲ ਰਹੀ ਸੀਗੀ, ਜਿਹੜੀ ਕਿ ਬਾਕੀ ਸਾਰੀਆਂ ਪ੍ਰੈਸ ਕਲੱਬਾਂ ਦੇ ਪ੍ਰਧਾਨਾਂ ਦੇ ਨਾਲ, ਮੈਂਬਰਾਂ ਦੇ ਨਾਲ ਮੈਂ ਸਾਂਝੀ ਵੀ ਕੀਤੀ ਆ ਕਿ ਦੇਖੋ, ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਉਹ ਆਪਣੀ ਜਾਨ ਜੋਖਮ 'ਚ ਪਾ ਕੇ ਬਿਨਾਂ ਕਿਸੇ ਲਾਲਚ ਤੋਂ ਔਰ ਬਿਨਾਂ ਕਿਸੇ ਤੋਂ ਭੈ ਖਾਧਿਆਂ ਹੋਇਆਂ ਉਹ ਜਿਹੜਾ ਸੱਚਾਈ ਵਾਲੀਆਂ ਜਿਹੜੀਆਂ ਖਬਰਾਂ ਉਹ ਆਪਣੀ ਕਲਮ ਰਾਹੀਂ, ਆਪਣੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਜਿਹੜੀਆਂ ਉਹ ਸਰਕਾਰ ਤੱਕ ਤੁਹਾਡੀਆਂ ਪਹੁੰਚਾਉਂਦੇ ਆ ਔਰ ਉਹਦੇ ਨਾਲ ਜਿਹੜੇ ਤੁਹਾਡੇ ਮਸਲੇ ਹੱਲ ਹੁੰਦੇ ਆ। ਜੇ ਕੋਈ ਜਨਤਕ ਗੱਲ ਵੀ ਹੁੰਦੀ ਆ ਤੇ ਉਹ ਵੀ ਆ ਜਿਹੜੀ ਪੂਰਾ ਪੱਤਰਕਾਰ ਭਾਈਚਾਰਾ ਪੱਬਾਂ ਭਾਰ ਹੋ ਕੇ ਉਸ ਜਨਤਕ ਗੱਲ ਨੂੰ ਵੀ ਜਿਹੜਾ ਹੈਗਾ ਸਰਕਾਰ ਤੱਕ ਪਹੁੰਚਾਉਂਦਾ ਕਿ ਲੋਕ ਆਹ ਚਾਹੁੰਦੇ ਆ। ਮੰਨ ਲਓ ਕਿ ਕੋਈ ਖਬਰ ਨਹੀਂ ਲਾਉਣ ਵਾਲੀ ਹੁੰਦੀ ਮੰਨ ਲਓ, ਤੇ ਉਹਦੇ ਨਾਲ ਜਿਹੜੀ ਸਮੱਸਿਆ ਪੈਦਾ ਹੋ ਸਕਦੀ ਆ, ਕਿਉਂਕਿ ਪੱਤਰਕਾਰਾਂ ਦੇ ਵੀ ਆਪਣੇ ਪਰਿਵਾਰ ਆ, ਉਹ ਵੀ ਦੇਖਣੇ ਆ ਔਰ ਜਿਹੜਾ ਦੂਜਿਆਂ ਨੂੰ ਵੀ ਜਿਹੜਾ ਹੈਗਾ ਇਸ ਗੱਲ ਤੋਂ ਸੇਫ ਰੱਖਣਾ ਜਿਨ੍ਹਾਂ ਦੀਆਂ ਖਬਰਾਂ ਹੁੰਦੀਆਂ। ਸੋ ਨਹੀਂ ਵੀ ਕਈ ਖਬਰਾਂ ਜਿਹੜੀਆਂ ਲੱਗਣ ਵਾਲੀਆਂ ਹੁੰਦੀਆਂ, ਉਹ ਸਾਡਾ ਜਿਹੜਾ ਭਾਈਚਾਰਾ ਨਹੀਂ ਲਾਉਂਦਾ। ਔਰ ਇੱਕ ਜਿਹੜਾ ਫਿਲੌਰ ਦੇ ਵਿੱਚ ਟਰੈਂਡ ਆ ਜਿਹੜਾ ਉਹ ਸ਼ੁਰੂ ਹੋਇਆ ਦੋ ਤਿੰਨ ਮਹੀਨੇ ਤੋਂ, ਅਸੀਂ ਦੇਖ ਰਹੇ ਹਾਂ ਕਿ ਕੋਈ ਵੀ ਬੰਦਾ ਉੱਠਦਾ, ਜੇ ਮੰਨ ਲਓ ਕਿਸੇ ਦੀ ਖਬਰ ਨਾ ਲਾਈ ਜਾਂ ਕੋਈ ਕੋਈ ਜਿਹੜਾ ਹੈਗਾ ਕਿਸੇ ਨੂੰ ਇੱਦਾਂ ਮਹਿਸੂਸ ਹੁੰਦਾ ਵੀ ਹਾਂਜੀ ਇਹ ਜੀ ਸਾਡਾ ਸਾਥ ਨਹੀਂ ਦੇ ਰਿਹਾ, ਜਦ ਕਿ ਉੱਥੇ ਸਾਡਾ ਸਾਥ ਦੇਣ ਵਾਲਾ ਕੰਮ ਹੀ ਨਹੀਂ ਹੁੰਦਾ। ਅਤੇ ਉਹ ਕੀ ਕਰਦੇ ਆ, ਚੱਕ ਕੇ ਪ੍ਰੈਸ ਦੇ ਖਿਲਾਫ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਜਾਂ ਕੁਛ ਜਿਹੜਾ ਹੈਗਾ ਲਿਖ ਕੇ ਪਾ ਦਿੰਦੇ ਆ, ਜਾਂ ਕੁਛ ਜਿਹੜੇ ਹੈਗੇ ਆ ਬਿਨਾਂ ਵਜ੍ਹਾ ਪੱਤਰਕਾਰਾਂ ਨੂੰ ਪਰੇਸ਼ਾਨ ਕਰਨ ਲਈ ਆਪਣੇ ਨਿੱਜੀ ਫਾਇਦੇ ਲਈ ਬਈ ਜਿਹੜਾ ਹੈਗਾ ਉਹ ਕੋਈ ਨਾ ਕੋਈ ਇੱਦਾਂ ਦੀ ਐਕਟੀਵਿਟੀ ਕਰਦੇ ਆ ਬਈ ਜਿਹੜੇ ਪੱਤਰਕਾਰ ਆ ਉਹ ਪਰੇਸ਼ਾਨ ਹੋ ਜਾਣ ਅਤੇ ਉਹ ਜਿਹੜੀ ਸੱਚਾਈ ਆ ਉਹ ਲੋਕਾਂ ਦੇ ਸਾਹਮਣੇ ਨਾ ਆ ਸਕੇ। ਕਈ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਜਿਹੜੀਆਂ ਕਿ ਕਿਸੇ ਦੇ ਖਿਲਾਫ ਕਿਸੇ ਵੱਲੋਂ ਜਿਹੜਾ ਹੈਗਾ ਉਹ ਜੁਰਮ ਕੀਤਾ ਹੁੰਦਾ ਔਰ ਉਹ ਜਿਹੜਾ ਜੁਰਮ ਆ ਉਹ ਲੋਕਾਂ ਦੇ ਸਾਹਮਣੇ ਜਦ ਪੱਤਰਕਾਰ ਲੈ ਕੇ ਆਉਂਦਾ ਤੇ ਕਈ ਬੰਦਿਆਂ ਦਾ ਜਿਹੜਾ ਕਾਨੂੰਨੀ ਤੌਰ 'ਤੇ ਉਹਦੇ ਨਾਲ ਨੁਕਸਾਨ ਹੋਣ ਦਾ ਉਹਨਾਂ ਨੂੰ ਖਾਦਸ਼ਾ ਹੁੰਦਾ, ਤੇ ਉਹ ਕੀ ਕਰਦੇ ਆ, ਉਹ ਇਸ ਗੱਲ ਨੂੰ ਕਵਰ ਕਰਨ ਲਈ ਜਿਹੜਾ ਪੱਤਰਕਾਰਾਂ ਨੂੰ ਹੀ ਟਾਰਗੇਟ ਆ ਜਿਹੜਾ ਕਰਨਾ ਸ਼ੁਰੂ ਕਰ ਦਿੰਦੇ ਆ। ਔਰ ਕਈ ਤਾਂ ਇਸ ਹੱਦ ਤੱਕ, ਨੀਚ ਹੱਦ ਤੱਕ ਗਿਰ ਜਾਂਦੇ ਆ ਕਿ ਇਹ ਵੀ ਕਹਿੰਦੇ ਆ ਬਈ ਬਈ ਬਲੈਕ ਮੇਲਿੰਗ ਕਰਦੇ ਆ। ਮੰਨ ਲਓ ਜਦ ਸੱਚਾਈ ਵਾਲੀ ਜਿਹੜੀ ਖਬਰ ਆ ਉਹ ਜੇ ਕਿਸੇ ਨੇ ਲਾਈ ਆ, ਉਹ ਕੋਈ ਬਲੈਕਮੇਲਿੰਗ ਨਹੀਂ ਹੈਗੀ। ਸੱਚਾਈ ਵਾਲੀ ਖਬਰ ਜੇ ਲਾਤੀ ਆ ਤੇ ਕਿਸੇ ਦੇ ਜੇ ਖਿਲਾਫ ਜਾਂਦੀ ਆ ਤੇ ਉਹਦੇ 'ਚ ਕੋਈ ਬਲੈਕਮੇਲਿੰਗ ਨਹੀਂ। ਉਹ ਤਾਂ ਜਿਹੜਾ ਪੱਤਰਕਾਰ ਦਾ ਇੱਕ ਆਪਣਾ ਫਰਜ਼ ਆ, ਪੱਤਰਕਾਰ ਆਪਣਾ ਨਿਭਾ ਰਿਹਾ। ਔਰ ਦੂਜੀ ਇਹ ਵੀ ਗੱਲ ਆ ਬਈ ਜਿੰਨੇ ਸਮਾਜਿਕ ਮੁੱਦੇ ਆ, ਫਿਲੌਰ ਦੀ ਪੂਰੀ ਜਿਹੜੀ ਪ੍ਰੈਸ ਆ ਉਹ ਇੰਨੀ ਸੈਂਸਟਿਵ ਆ ਕਿ ਪੂਰੇ ਜਿਹੜੇ ਸਮਾਜਿਕ ਮੁੱਦੇ ਆ ਉਹਨਾਂ ਨੂੰ ਬੜੇ ਧਿਆਨ 'ਚ ਰੱਖ ਕੇ ਹਰੇਕ ਜਗ੍ਹਾ ਜਿਹੜੀ ਆ ਉਹ ਇਹਨਾਂ ਮੁੱਦਿਆਂ ਨੂੰ ਉਠਾਉਂਦੀ ਆ, ਸਰਕਾਰ ਤੱਕ ਪਹੁੰਚਾਉਂਦੀ ਆ। ਔਰ ਕੁਛ ਬੰਦੇ ਜਿਹੜੇ ਹੈਗੇ ਆ ਆਪਣੇ ਨਿੱਜੀ ਹਿੱਤਾਂ ਲਈ ਜਿਹੜਾ ਪ੍ਰੈਸ ਨੂੰ ਜਿਹੜਾ ਉਹਨਾਂ ਦਾ ਕੰਮ ਹੀ ਇਹ ਆ ਵੀ ਚੱਕ ਕੇ ਟਾਰਗੇਟ ਕਰਨਾ। ਸੋ ਇੱਕੋ ਹੀ ਹੁਣ ਮੇਰੀ ਬੇਨਤੀ ਆ ਵੀ ਮੇਰੀ ਜਿਹੜੇ ਬਾਕੀ ਵੀ ਫਿਲੌਰ ਦੇ ਜਿਹੜੇ ਪ੍ਰੈਸ ਕਲੱਬ ਆ, ਉਹਨਾਂ ਦੇ ਜਿਹੜੇ ਮੋਹਤਬਰ ਆ, ਉਹਨਾਂ ਦੇ ਨਾਲ ਜਿਹੜੀ ਗੱਲ ਸਾਡੀ ਹੋ ਚੁੱਕੀ ਆ, ਇੱਕ ਸਾਡੀ ਬੇਨਤੀ ਸਮਝ ਲਓ, ਸਾਡੀ ਵਾਰਨਿੰਗ ਸਮਝ ਲਓ, ਸਾਡੀ ਅਪੀਲ ਸਮਝ ਲਓ ਬਈ ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਪਰ ਹੁਣ ਜੇ ਕਿਸੇ ਨੇ ਵੀ ਪ੍ਰੈਸ ਦੇ ਖਿਲਾਫ ਬਿਨਾਂ ਵਜ੍ਹਾ ਬੇਤੁਕੀ ਝੂਠੀ ਕੋਈ ਜਿਹੜੀ ਹੈਗੀ ਆ ਸੋਸ਼ਲ ਮੀਡੀਆ 'ਤੇ ਕੋਈ ਅਫਵਾਹ ਉਡਾਈ ਜਾਂ ਕੋਈ ਕਿਸੇ ਨੇ ਕੋਈ ਲਿਖ ਕੇ ਪਾਇਆ ਜਾਂ ਕਿਸੇ ਨੇ ਕੋਈ ਪੱਤਰਕਾਰ ਭਾਈਚਾਰੇ ਦੀ ਸ਼ਾਨ ਦੇ ਖਿਲਾਫ ਕੋਈ ਬਿਨਾਂ ਵਜ੍ਹਾ ਕੋਈ ਗੱਲ ਕੀਤੀ, ਹਾਂ ਜੇ ਕੋਈ ਕੋਈ ਤੁਹਾਨੂੰ ਕੋਈ ਸਾਡਾ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਪੱਤਰਕਾਰ ਸਹੀ ਮਾਇਨੇ 'ਚ ਕੋਈ ਬਲੈਕਮੇਲਿੰਗ ਕਰਦਾ, ਤਾਂ ਉਹਦੀ ਜਿਹੜੀ ਸੂਚਨਾ ਸਾਡੇ ਪ੍ਰੈਸ ਕਲੱਬਾਂ ਨੂੰ ਦਿਓ ਔਰ ਅਸੀਂ ਜਿਹੜਾ ਹੈਗਾ ਉਸ ਬੰਦੇ ਜਾਂਚ ਕਰਕੇ ਉਹਨੂੰ ਆਪਣੇ ਕਲੱਬ 'ਚੋਂ ਵੀ ਕੱਢਾਂਗੇ, ਉਲਟਾ ਤੁਹਾਡੇ ਨਾਲ ਹੋ ਕੇ ਉਹ 'ਤੇ ਕਾਰਵਾਈ ਵੀ ਕਰਾਵਾਂਗੇ। ਪਰ ਬਿਨਾਂ ਵਜ੍ਹਾ ਜੇ ਤੁਸੀਂ ਕਿਸੇ ਨੂੰ ਪਰੇਸ਼ਾਨ ਕਰੋਗੇ ਜਾਂ ਬਿਨਾਂ ਵਜ੍ਹਾ ਜਿਹੜਾ ਹੈਗਾ ਆਪਣੇ ਨਿੱਜੀ ਹੱਤਾਂ ਹਿੱਤਾਂ ਲਈ ਨਿੱਜੀ ਹਿੱਤਾਂ ਦੀ ਪੂਰਤੀ ਲਈ ਜਿਹੜਾ ਤੁਸੀਂ ਜਿਹੜਾ ਪੱਤਰਕਾਰ ਭਾਈਚਾਰੇ ਦੀ ਸ਼ਾਨ ਮਾਨ ਤੇ ਜਿਹੜੀ ਠੇਸ ਪਹੁੰਚਾਉਂਗੇ, ਤੇ ਸਾਫ਼ ਤੌਰ ਤੇ ਜਿਹੜੀ ਆ ਗੱਲ ਆ ਕਿ ਕਾਨੂੰਨੀ ਜਿਹੜੀ ਕਾਰਵਾਈ ਆ ਉਹ ਕਰਵਾਈ ਜਾਊਗੀ, ਕਿਸੇ ਨੂੰ ਵੀ ਜਿਹੜਾ ਹੈਗਾ ਬਖਸ਼ਿਆ ਨਹੀਂ ਜਾਊਗਾ। ਅਸੀਂ ਸਿਰਫ ਇਸ ਲਿਹਾਜ਼ ਦੇ ਵਿੱਚ ਹੁਣ ਤੱਕ ਰਹੇ ਹਾਂ ਕਿ ਸਾਡਾ ਸ਼ਹਿਰ ਆ, ਸਾਡੇ ਲੋਕ ਆ, ਵੀ ਚਲੋ ਕੋਈ ਗੱਲ ਨਹੀਂ ਹੈਗੀ, ਅਸੀਂ ਆਪਣੇ ਲੈਵਲ ਤੇ ਸਾਰਿਆਂ ਨੂੰ ਸਮਝਾ ਚੁੱਕੇ ਆ। ਪਰ ਕਈ ਸ਼ਰਾਰਤੀ ਬੰਦੇ ਆ, ਉਹਨਾਂ ਦਾ ਕੰਮ ਹੀ ਇਹ ਆ, ਉਹ ਹਟ ਨਹੀਂ ਰਹੇ। ਔਰ ਹੁਣ ਜਿਹੜੀ ਹੈਗੀ ਆ ਬਕਾਇਦਾ ਕਾਨੂੰਨੀ ਕਾਰਵਾਈ, ਜੇ ਕੋਈ ਬੰਦਾ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਦੇ ਵਿੱਚ ਜਾਂ ਕੁਛ ਵੀ ਬਿਨਾਂ ਵਜ੍ਹਾ, ਬੇਬੁਨਿਆਦ, ਬਿਨਾਂ ਕਿਸੇ ਸਬੂਤ ਤੋਂ ਕਿਸੇ ਪੱਤਰਕਾਰ ਭਾਈਚਾਰੇ ਦੇ ਕਿਸੇ ਵੀ ਮੈਂਬਰ ਦੇ ਉੱਤੇ, ਸਾਡੇ ਪ੍ਰੈਸ ਦੇ ਕਿਸੇ ਵੀ ਮੈਂਬਰ ਦੇ ਉੱਤੇ ਜਾਂ ਪ੍ਰੈਸ ਦੇ ਖਿਲਾਫ ਕੁਛ ਜਿਹੜਾ ਹੈਗਾ ਕਿਸੇ ਵੀ ਪਲੇਟਫਾਰਮ ਤੇ ਕੁਛ ਉਹ ਲਿਖਦਾ ਜਾਂ ਬੋਲਦਾ ਜਾਂ ਉਹ ਕੋਈ ਗੱਲ ਕਰਦਾ ਸਮਾਜਿਕ ਤੌਰ ਤੇ ਬਿਨਾਂ ਵਜ੍ਹਾ, ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ ਔਰ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰਵਾਈ ਜਾਊਗੀ, ਚਾਹੇ ਉਹ ਮਾਣਹਾਨੀ ਪਾਉਣੀ ਪਵੇ, ਚਾਹੇ ਉਹ ਕ੍ਰਿਮੀਨਲ ਉੱਤੇ ਜਿਹੜਾ ਹੈਗਾ ਪ੍ਰੋਸੀਡਿੰਗ ਆ ਜਿਹੜੀ ਉਹ ਲਈ ਐਪਲੀਕੇਸ਼ਨ ਪਾਉਣੀ ਪਵੇ, ਉਹ ਪਾਵਾਂਗੇ। ਔਰ ਬਿਲਕੁਲ ਵੀ ਜਿਹੜਾ ਹੈਗਾ ਕਿਸੇ ਦੇ ਜਿਹੜਾ ਹੈਗਾ ਆਪਣੇ ਨਿੱਜੀ ਹਿੱਤਾਂ ਲਈ ਜਿਹੜੇ ਪ੍ਰੈਸ ਨੂੰ ਬਦਨਾਮ ਕਰਦੇ, ਬਿਲਕੁਲ ਸਹਾਰਿਆ ਨਹੀਂ ਜਾਊਗਾ। ਸੋ ਤੁਸੀਂ ਸਾਡੇ ਸਾਰੇ ਸਤਿਕਾਰਯੋਗ ਆ, ਅਸੀਂ ਤੁਹਾਡੀ ਸੇਵਾ ਲਈ, ਜਿੰਨਾ ਵੀ ਪੱਤਰਕਾਰ ਭਾਈਚਾਰਾ ਹੈਗਾ, ਤੁਹਾਡੀ ਸੇਵਾ ਲਈ ਅਸੀਂ ਜਿਹੜੇ ਹੈਗੇ ਆ ਚੌਵੀ ਘੰਟੇ ਹਾਜ਼ਰ ਆ। ਔਰ ਸੱਚੀ ਸੁੱਚੀ ਪੱਤਰਕਾਰੀ ਦੇ ਹਮੇਸ਼ਾ ਜਿਹੜਾ ਹੈਗਾ ਤੁਸੀਂ ਕਿਸੇ ਵੀ ਪੱਤਰਕਾਰ ਨੂੰ ਯਾਦ ਕਰ ਸਕਦੇ ਆ, ਤੁਹਾਡੀ ਸੇਵਾ ਲਈ ਹਾਜ਼ਰ ਆ। ਪਰ ਜੇ ਤੁਸੀਂ ਆਪਣੇ ਨਿੱਜੀ ਹਿੱਤਾਂ ਲਈ ਜੇ ਕਿਸੇ ਨੂੰ ਬਦਨਾਮ ਕਰੋਗੇ, ਉਹ ਬਿਲਕੁਲ ਨਹੀਂ ਬਖਸ਼ਾਂਗੇ। ਸੋ ਮੇਰੀ ਇੰਨੀ ਅਪੀਲ ਆ ਬਈ ਜਿਹੜੇ ਲੋਕ ਇਹ ਹਰਕਤਾਂ ਕਰਦੇ ਆ ਜਾਂ ਜਿਹੜਾ ਹੈਗਾ ਕਿਸੇ ਤੋਂ ਕਰਵਾਉਂਦੇ ਆ, ਉਹ ਬਾਜ਼ ਆ ਜਾਂ ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਕਾਨੂੰਨੀ ਕਾਰਵਾਈ ਦਾ ਜਿਹੜਾ ਹੈਗਾ ਉਹ ਸਾਹਮਣਾ ਕਰਨਾ ਪਊਗਾ ਔਰ ਜਿਸ ਹੱਦ ਤੱਕ ਵੀ ਜਾਣਾ ਪਿਆ ਅਸੀਂ ਜਾਵਾਂਗੇ। ਸੋ ਸਾਰਿਆਂ ਨੂੰ ਅਪੀਲ ਆ ਵੀ ਤੁਸੀਂ ਪੱਤਰਕਾਰ ਭਾਈਚਾਰਾ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਆ, ਤੁਹਾਡੇ ਲਈ ਸਹਿਯੋਗ ਕਰਦਾ ਔਰ ਤੁਹਾਡੀ ਗੱਲ ਆ ਜਿਹੜੀ ਉਹ ਪ੍ਰਸ਼ਾਸਨ ਤੱਕ ਪਹੁੰਚਾਉਂਦਾ ਔਰ ਸਾਡੇ ਮਸਲੇ ਜਿਹੜੇ ਹੱਲ ਹੁੰਦੇ ਆ। ਸੋ ਬੇਨਤੀ ਹੈ ਕਾਈਂਡਲੀ ਕਿ ਅਸੀਂ ਵੀ ਸਾਰਿਆਂ ਦਾ ਸਹਿਯੋਗ ਕਰਦੇ ਹਾਂ ਔਰ ਸਾਡਾ ਵੀ ਸਾਰੇ ਜਣੇ ਸਹਿਯੋਗ ਕਰਨ, ਇਸੇ ਆਸ ਤੇ ਉਮੀਦ ਦੇ ਨਾਲ ਵੀ ਸਾਰਿਆਂ ਦਾ ਸਾਨੂੰ ਪਹਿਲਾਂ ਵਾਂਗੂ ਸਹਿਯੋਗ ਰਹੂਗਾ। ਕੁਛ ਬੰਦੇ ਆ ਜਿਹੜੇ ਇਹ ਜਿਹੜੀ ਮਾੜੀ ਸੋਚ ਰੱਖਦੇ ਆ, ਸਾਰੇ ਨਹੀਂ, ਉਹਨਾਂ ਲਈ ਇਹ ਜਿਹੜੀ ਅੱਜ ਜਿਹੜੀ ਗੱਲ ਕੀਤੀ ਆ। ਸੋ ਮੇਰੀ ਬੇਨਤੀ ਆ ਕਿ ਆਪਾਂ ਭਾਈਚਾਰਾ ਬਣਾ ਕੇ ਲੋਕਾਂ ਦੀ ਇਨਸਾਫ ਦੀ ਜਿਹੜੀ ਲੜਾਈ ਆ, ਉਹਦੇ ਵਿੱਚ ਜਿਹੜਾ ਆਪਾਂ ਯੋਗਦਾਨ ਪਾਈਏ ਔਰ ਨਾ ਕਿ ਆਪਣੇ ਨਿੱਜੀ ਹਿੱਤਾਂ ਲਈ ਕੁਝ ਬੰਦਿਆਂ ਦਾ ਹੱਥਕੰਡਾ ਆ ਜਿਹੜਾ ਹੈਗਾ ਬਣ ਕੇ ਉਹ ਆਪਾਂ ਪੂਰੇ ਇਸ ਪਵਿੱਤਰ ਪੇਸ਼ੇ ਤੇ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਨੂੰ ਆਪਾਂ ਟਾਰਗੇਟ ਕਰਕੇ ਇਸ ਪਵਿੱਤਰ ਪੇਸ਼ੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੈ ਭੀਮ, ਜੈ ਭਾਰਤ ਜੀ।